ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ ਨੇ।
ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ ਨੇ।
ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ। ਔਖੇ ਸੌਖੇ ਵੇਲੇ ਮੇਰੇ ਨਾਲ ਹੀ ਗੁਜ਼ਾਰੇ ਨੇ।
ਮੇਰੇ ਨਾਲ ਹੀ ਗੁਜ਼ਾਰੇ ਨੇ। ਔਖੇ ਸੌਖੇ ਵੇਲੇ ਮੇਰੇ ਨਾਲ ਹੀ ਗੁਜ਼ਾਰੇ ਨੇ।
ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ ਨੇ। ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ।
ਜੋਰਾਵਰ ਫਤਿਹ ਸਿੰਘ ਨਾਲੋਂ ਵੱਧ ਕੇ ਪਿਆਰੇ ਨੇ। ਔਖੇ ਸੌਖੇ ਸਮੇਂ ਮੇਰੇ ਨਾਲ ਹੀ ਗੁਜ਼ਾਰੇ ਨੇ।
ਇਹੀ ਨੇ ਅਜੀਤ ਤੇ ਜੁਝਾਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ।
ਵੇਖ ਮੇਰੇ ਸਿੰਘਾਂ
ਦਾ ਪਿਆਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ। ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ। ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ।
ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲਦੇ। ਲਾਲਚਾਂ ਚ ਆ ਕੇ ਕਦੇ ਸਿਦਕੋਂ ਨ ਡੋਲਦੇ।
ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲਦੇ। ਲਾਲਚਾਂ ਚ ਆ ਕੇ ਕਦੇ ਨਾ ਡੋਲਦੇ।
ਓ ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲਦੇ। ਲਾਲਚਾਂ ਚ ਆ ਕੇ ਕਦੇ ਸਿਦਕੋਂ ਨ ਡੋਲਦੇ।
ਜਿੱਥੇ ਮੈਂ ਪਸੀਨਾ ਡੋਲਾਂ, ਖੂਨ ਉੱਥੇ ਡੋਲਦੇ। ਲਾਲਚਾਂ ਚ ਆ ਕੇ ਕਦੇ ਸਿਦਕੋਂ ਨਾ ਡੋਲਦੇ।
ਇੰਜ ਤਾਈਂ ਨਵਾਬੀ ਨਕਾਰ ਡੱਲਿਆ, ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਵੇਖ ਮੇਰੇ ਸਿੰਘਾਂ ਦਾ
ਪਿਆਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ, ਨਹੀਂ ਵਾਰੇ ਪੁੱਤ ਚਾਰ ਡੱਲਿਆ।
ਐਵੇਂ ਤਾਂ ਵੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨੀ ਵਾਰੇ ਪੁੱਤ ਚਾਰ ਡੱਲਿਆ।
ਦੇਖ ਮੇਰੇ ਸਿੰਘਾਂ ਦਾ ਪਿਆਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ, ਐਵੇਂ ਤਾਂ ਨਹੀਂ ਵਾਰੇ ਪੁੱਤ ਚਾਰ ਡੱਲਿਆ।
ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਦਿਵਸ ਰਾਤ
ਦੋਇ ਦਾਈ ਦਾਇਆ ਖੇਲੈ ਸਗਲ ਜਗਤ।
ਚੰਗਿਆਈਆਂ
ਬੁਰਿਆਈਆਂ ਵਾਜੈ ਕਰਮ ਹਜ਼ੂਰ, ਆਪੋ ਆਪਣੀ ਕੇ ਨੇੜੇ ਕੇ ਦੂਰ।
ਕਰਮੀ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਜਿਨੀ ਨਾਮ
ਧਿਆਇਆ ਗਏ ਮਸਕਤ ਘਾਲ। ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।